ਮਾਨਯੋਗ ਪੁਲਿਸ ਕਮਿਸ਼ਨਰ ਮਸਟਰ ਜੁਗਪੀ ਸਿੰਘ ਭੁੱਲਰ ਆਈਪੀਐਸ ਜੀਹਾ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਤੇ ਕਾਰਵਾਈ ਕਰਦੇ ਹੋਏ ਸੀਨੀਅਰ ਅਫਸਰਾਂ ਦੇ ਨਿਰਦੇਸ਼ਾਂ ਅਨੁਸਾਰ ਦੇ ਤਹਿਤ ਪੁਲਿਸ ਕਮਿਸ਼ਨਰੇਟ ਅਮਿਸਰ ਦੀ ਇਸ ਮੁਚੀ ਟੀਮ ਵੱਲੋਂ ਨਸ਼ਾ ਤਸਕਰਾਂ ਨਜਾਇਜ਼ ਸ਼ਰਾਬ ਦਾ ਤੰਦਾਬ ਵਾਹਕਲ ਚੋਰੀਆਂ ਲੁੱਟਾਂ ਖੋਹਾਂ ਕਰਨ ਵਾਲੇ ਦੇ ਖਿਲਾਫ ਸਪੈਸ਼ਲ ਮਹਿਨ ਚਲਾਈ ਗਈ ਜਿਸ ਦੇ ਨਤੀਜੇ ਦੇ ਤਹਿਤ 1 24 ਤੋਂ ਲੈ ਕੇ 13 4 24 ਤੱਕ ਰਾਪਟੀਆਂ ਕੀਤੀਆਂ ਗਈਆਂ ਹਨ ਜਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ 88 ਮੁਕਦਮੇ ਦਰਜ ਰਜਿਸਟਰ ਕੀਤੇ ਗਏ 173 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ 28 ਕਿਲੋ 732 ਗ੍ਰਾਮ ਹਿਰੋਇਨ 14 ਕਿਲੋ ਫੀਮ 2 ਕਿਲੋ ਆਈਸ ਗੋਲੀਆਂ 3580 17 ਲੱਖ 79 ਹਜ਼ਾਰ ਅਸੀਂ ਡਰਗ ਮਨੀ ਅਤੇ 32 ਵਾਹਨ ਬਰਾਮਦ ਕੀਤੇ ਗਏ ਐਕਸਾਈਜ਼ ਐਕਟ ਦੇ 74 ਮੁਕਦਮੇ ਦਰਜ ਰਜਿਸਟਰ ਕੀਤੇ ਗਏ ਜਿਨ੍ਹਾਂ ਦਾ ਦਿਨ ਵਿੱਚ ਨਜਾਇਜ਼ ਅੰਦਾਕਣ ਵਾਲੇ 92 ਦੋਸ਼ੀਆਂ ਦੇ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਅੰਗਰੇਜ਼ੀ ਸ਼ਰਾਬ ਜਿਹੜੀ ਇਹਦੇ ਵਿੱਚ 9 ਲੱਖ 88825 ਲੀਟਰ ਨਜਾਇਜ਼ ਸ਼ਰਾਬ 613500 ਲੀਟਰ ਅਤੇ ਲਾਹਨ 37500 ਲੀਟਰ ਬਰਾਮਦ ਕੀਤੀ ਗਈ। ਜੂਆ ਐਕਟ ਦੇ ਅਧੀਨ ਕਾਰਵਾਈ ਕਰਦੇ ਹੋਏ 33 ਮੁਕਦਮੇ ਦਰਜ ਕੀਤੇ ਗਏ ਜਦੇ ਵਿੱਚ 52 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 95600 ਰੁਪਏ ਡਰਗ ਮਨੀ ਜ਼ਰੀ ਬਰਾਮਦ ਕੀਤੀ ਗਈ। ਸਨੇਚਿੰਗ ਦੇ ਵਿੱਚ 115 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 18114500 ਰੁਪਏ ਦੇ ਕੈਸ਼ ਬਰਾਮਦ ਕੀਤਾ ਗਿਆ। ਵਹੀਕਲ ਚੋਰੀ ਦੇ ਵਿੱਚ 162 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 92 ਟੂ-ਵੀਲਰ, 9 ਕਾਰਾਂ ਅਤੇ ਇੱਕ ਈ-ਰਿਕਸ਼ਾ ਬਰਾਮਦ ਕੀਤਾ ਗਿਆ ਹੈ। ਦਾਕਾਤੀ ਤੇ ਰੋਬਰੀਆਂ ਤਿੰਨ ਮੁਕਦਮੇ ਦਰਜਿਸਟਰ ਕੀਤੇ ਗਏ ਹਨ ਜਿਦੇ ਵਿੱਚ 10 ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ। 8,21,500 ਰੁਪਇਆ ਬਰਾਮਦ ਕੀਤਾ ਗਿਆ ਹੈ। ਘਰ ਤੇ ਦੁਕਾਨ ਦੇ ਵਿੱਚ ਚੋਰੀ ਕਰਨ ਵਾਲਿਆਂ ਵਿੱਚ 52 ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ। 13,90,000 ਰੁਪਇਆ ਕੈਸ਼ ਬਰਾਮਦ ਕੀਤਾ ਗਿਆ ਹੈ। ਰਬਲ ਮੇਕਰਸ ਤੇ ਮਾੜੀਆਂ ਅਸਰਾਂ ਦੇ ਖਿਲਾਫ 107 109 110 152 ਪ੍ਰੀਵੈਂਟਿਵ ਐਕਸ਼ਨ ਲਦੀਨ 517 ਕੇਸ ਵਿੱਚ 739 ਵਿਅਕਤੀ ਜੁਰਮ ਰੋਕੂ ਕਾਰਵਾਈ ਅੰਦਰ ਬੌਂਡ ਕੀਤੇ ਗਏ ਹਨ ਪੀਓ ਦੇ ਖਿਲਾਫ ਕਾਰਵਾਈ ਕਰਦੇ ਹੋਏ ਐਡੀਪੀਐਸ ਐਕਟ ਤੇ ਹੋਰ ਤਰਾਵਾਂ ਵਿੱਚ 659 ਪਗੋੜੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਬਿਨਾ ਕਾਗਜ਼ਾਤ ਵਹੀਕਲ ਤੇ ਦੂਸਰੇ ਕਾਰਵਾਈ ਕਰਦੇ ਹੋਏ 175 ਵਹੀਕਲ ਨੂੰ ਇੰਫਾਉਟ